YouTube channel ਹੈ Balkar Ankhila, ਨਾਂ ਹੈ ਸਾਡੀ ਕੰਪਨੀ ਦਾ, ਜਿਹਦੇ 'ਚ ਗਾਣਾ ਸਾਡਾ ਆਇਆ ਕੱਲ੍ਹ ਪਰਸੋਂ, ਇੱਕ ਨਵਾਂ ਗੀਤ ਆਇਆ ਵਾਰਦਾਤ, ਉਹ ਵੀ ਮੈਂ ਜ਼ਰੂਰ ਗਾਊਂਗਾ। ਇਸ ਤੋਂ ਪਹਿਲਾਂ ਸਾਡਾ ਗੀਤ ਆਇਆ ਸੀ ਜੁੱਤੀ, ਉਹ ਗੀਤ ਲੈ ਕੇ ਹਾਜ਼ਰ ਹਾਂ ਤੁਹਾਡੀ ਸੇਵਾ 'ਚ। ਉਸੇ ਕੰਪਨੀ 'ਚੋਂ ਇਹਨਾਂ ਦਾ ਵੀ ਗੀਤ ਦੋਨਾਂ ਦਾ ਹੋਣਾ ਹੈ। ਚਲੋ ਸੁਣਨਾ ਜਰਾ, ਜਿਨ੍ਹਾਂ ਵੀਰਾਂ ਨੇ ਸੁਣਿਆ ਦੇਖਿਆ ਜ਼ਰੂਰ, ਜਿਨ੍ਹਾਂ ਨੇ ਨਹੀਂ ਸੁਣਿਆ Balkar Ankhila ਭਰ ਕੇ ਚੈਨਲ ਦਾ ਨਾਮ ਹੈ, ਤੁਸੀਂ ਸੁਣ ਸਕਦੇ ਹੋ ਨਵਾਂ ਗੀਤ ਵਾਰਦਾਤ, ਉਹ ਵੀ ਮੈਂ ਜ਼ਰੂਰ ਗਾਉਣਾ। ਉਸ ਤੋਂ ਪਹਿਲਾਂ ਜੁੱਤੀ ਆ ਜੀ।
307 ਸਿਰ ਤੇ ਲੱਗੀ,
ਟਾਂਕੇ ਲੱਗੇ ਵੈਰੀਆਂ ਦੇ,
307 ਸਿਰ ਤੇ ਲੱਗੀ,
ਟਾਂਕੇ ਲੱਗੇ ਵੈਰੀਆਂ ਦੇ।
ਹੁਣ ਕੀ ਬਣੂ ਤੈਨੂੰ ਕੀ ਲੱਗਦਾ?
ਓ ਗੇੜੇ ਕੋਰਟ ਕਚਹਿਰੀਆਂ ਦੇ,
ਹੁਣ ਕੀ ਬਣੂ ਤੈਨੂੰ ਕੀ ਲੱਗਦਾ?
ਓ ਗੇੜੇ ਕੋਰਟ ਕਚਹਿਰੀਆਂ ਦੇ।
ਜਿੱਥੇ ਗਰਾਰੀ ਅੜ ਜੇ ਤੇਰੀ ਚੀਕ ਕਢਾ ਕੇ ਤੂੰ ਆਉਂਦਾ।
ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ।
ਮੋਟਾ ਸੰਤਰਾ ਪੀ ਕੇ ਜੱਟਾ ਬਣਦੇ ਮੋਟੀ ਸਾਮੀ।
ਓ ਸਾਡੇ ਸਿਰੋਂ ਹੀ ਬਣੇ ਆ ਜੱਟੀਏ ਬਣਦੇ ਜਿਹੜੇ ਕਾਮੀ।
ਓ ਤੂੰ ਲਾਈ ਸੀ ਯਾਰੀ ਜੁਗਾੜੋਂ ਲਾ ਗਏ ਵੇ ਮਿੱਤਰਾ।
ਓਏ ਹੁਣ ਖੜਕੂਗੀ ਡਾਂਗ, ਕਦੇ ਸੀ ਪੈਗ ਖੜਕਾਉਂਦੇ ਸ਼ਾਮੀ।
ਇੱਕ ਤੇ ਬਹੁ ਦੇ ਤੇ ਕੱਢਦੇ ਵੇ ਜੋ ਧੂੰਆਂ ਤੇਰੇ ਤੇ ਲਾਉਂਦਾ।
ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ।
ਪਿੰਡ ਪੁੱਲਿਓਂ ਬੰਦੇ ਮੰਗਾ ਲਏ, ਕੀ ਉਲਝਿਆ ਮਸਲਾ?
ਓ 16 ਲੱਖ ਦੀ ਥਾਰ ਕਢਾਈ, 18 ਲੱਖ ਦਾ ਅਸਲਾ।
ਦੋ ਇਕੱਠੇ ਬਲਕਾਰ ਹੋ ਗਏ, ਇੱਕ ਸਿੱਧੂ ਤੇ ਅਣਖੀਲਾ।
ਓਏ ਹੁਣ ਨਹੀਂ ਚੱਕਰ ਕੇਸ ਕੂਸ ਦਾ, ਆਈਆਂ ਖੜੀਆਂ ਫਸਲਾਂ।
ਸਭ ਨੂੰ ਪਤਾ ਪਰੌਣੇ ਦਾ, ਕੋਈ ਡਰਦਾ ਨਹੀਂ ਮੂਹਰੇ ਆਉਂਦਾ।
ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਓ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ।
ਜਿੱਥੇ ਮੇਰੀ ਝਾਂਜਰ ਛਣਕੇ, ਗੋਲੀ ਉੱਥੇ ਚੱਲਦੀ।
ਜੋ ਐਮਐਲਏ ਦੀ ਹਲਕੇ ਵਿੱਚ ਸਾਡੀ ਤੇਰੇ ਤੇ ਚੱਲਦੀ।
ਰੋਜ਼ ਤੂੰ ਦਿੰਦਾ ਦਰਸ਼ਨ ਵੇ ABP news ਤੇ ਆ ਕੇ।
ਉਹ ਵੱਡੀ ਬਣ ਜੇ ਖਬਰ ਬਿੱਲੋ ਸਾਡੀ ਛੋਟੀ ਜਿਹੀ ਗੱਲ ਦੀ।
ਜਿਹਦਾ ਜਿਗਰਾ ਰਬੜ ਦਾ, ਉਹ ਨੀ ਪੇਚਾ ਤੇਰੇ ਨਾਲ ਲਾਉਂਦਾ।
ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਉਹ ਦੱਲੇ ਬੰਦੇ ਦੇ ਚੰਮ ਦੀ ਜੱਟ ਪੈਰ ਜੁੱਤੀ ਨਹੀਂ ਪਾਉਂਦਾ। ਆ ਵੀ।